ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਆ ਜੀ। ਲਓ ਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ, ਇੱਕ ਹੋਰ ਵੀਡੀਓ ਲੈ ਕੇ ਆਏ ਹਾਂ। ਉਹ ਵੀਡੀਓ ਹੈਗੀ ਹੈ ਜੀ, ਜਿਵੇਂ ਹੁਣ ਆਪਣੇ ਸਰਦੀਆਂ ਖਤਮ ਹੋ ਚੁੱਕੀਆਂ ਨੇ ਤੇ ਆਪਾਂ ਨੇ ਕੰਬਲ ਧੋਣੇ ਸਟਾਰਟ ਕਰ ਦਿੱਤੇ ਨੇ, ਕਿਉਂਕਿ ਜ਼ਿਆਦਾ ਹੈਵੀ ਕੰਬਲ ਲਏ ਨਹੀਂ ਜਾਂਦੇ ਹੈਗੇ, ਠੀਕ ਹੈ ਜੀ। ਤੇ ਪਤਲੇ ਕੰਬਲ ਲੈਣ ਦਾ ਟਾਈਮ ਹੈ ਹੁਣ, ਤੇ ਉਹਦੇ ਬੇਸ ਤੇ ਵੀਡੀਓ ਹੈ। ਜਿਹੜੇ ਆਪਣੇ ਮਤਲਬ ਕਿ ਹੈਵੀ ਕੰਬਲ ਹੁੰਦੇ ਨੇ, ਉਹਨੂੰ ਪਾਣੀ ਦੇ ਵਿੱਚ ਧੋਣਾ ਬਹੁਤ ਜ਼ਿਆਦਾ ਔਖਾ, ਮਸ਼ੀਨ 'ਚ ਵੀ ਨਹੀਂ ਧੋਤੇ ਜਾਂਦੇ, ਉਹਨਾਂ ਨੂੰ ਡਾਇਰੈਕਟ ਕਲੀਨ ਕਰਾਉਣੀ ਪੈਂਦੀ ਆ। ਤੇ ਉਹ ਆਪਾਂ ਡਾਇਰੈਕਟ ਕਲੀਨ ਬਿਨਾਂ ਪਾਣੀ ਤੋਂ, ਮਤਲਬ ਕਿ ਬਿਨਾਂ ਧੋਤੇ ਕਿਵੇਂ ਕਰਾਂਗੇ, ਤੁਹਾਨੂੰ ਉਹਦੇ ਉਹ ਦੱਸਦੇ ਆ। ਤੇ ਚਲੋ ਜੀ, ਸਟਾਰਟ ਕਰਦੇ ਆਪਾਂ ਵੀਡੀਓ। ਲੋ ਜੀ, ਇਹ ਹੈਗਾ ਜੀ ਆਪਣਾ ਪੂਰਾ ਹੈਵੀ ਕੰਬਲ ਹੈ ਇਹ, ਠੀਕ ਹੈ ਜੀ। ਦੇਖੋ ਮੈਲਾ ਹੋਇਆ ਪਿਆ ਇਹ ਬਿਲਕੁਲ, ਠੀਕ ਹੈ ਜੀ। ਤੇ ਇਹਨੂੰ ਹੁਣ ਆਪਾਂ ਮਤਲਬ ਕਿ ਕਿੱਦਾਂ ਡਾਇਰੈਕਟ ਕਲੀਨ ਕਰਨਾ ਹੈ ਤੇ ਕੀ ਚਾਹੀਦਾ ਉਹਦੇ ਵਾਸਤੇ। ਉਹਦੇ ਵਾਸਤੇ ਸਾਨੂੰ ਚਾਹੀਦਾ ਜੀ, ਇੱਕ ਤਾਂ ਆਪਾਂ ਨੂੰ ਚਾਹੀਦਾ ਮਿੱਠਾ ਸੋਡਾ, ਠੀਕ ਹੈ ਜੀ, ਬੇਕਿੰਗ ਸੋਡਾ, ਇਹ ਹੋ ਗਈ, ਇਹਦੀ ਡੱਬੀ ਹੋ ਗਈ। ਤੇ ਇੱਕ ਆਪਾਂ ਨੂੰ ਚਾਹੀਦਾ ਈਜ਼ੀ, ਈਜੀ, ਠੀਕ ਹੈ ਜੀ, ਈਜੀ ਵਰਤਾਂਗੇ। ਤੇ ਲੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਆਪਣਾ ਇਹ ਬੇਕਿੰਗ ਸੋਡਾ, ਇਹਨੂੰ ਆਪਾਂ ਸਾਰੇ ਕੰਬਲ ਦੇ ਮਤਲਬ ਕਿ ਉੱਪਰ ਛਿੜਕ ਦਾਨੇ ਆ। ਕਿੱਦਾਂ ਛਿੜਕਦੇ ਆ ਤੁਹਾਨੂੰ ਦੱਸਦੇ ਆ। ਲੋ ਜੀ, ਸਾਰੇ ਕੰਬਲ ਤੇ ਦੇਖੋ ਇੱਧਰ ਛਿੜਕ ਦਿੱਤਾ ਬੇਕਿੰਗ ਸੋਡਾ, ਤੇ ਉਧਰਲੇ ਪਾਸੇ ਰਹਿ ਗਿਆ ਸੀ, ਉਧਰ ਵੀ ਆਪਾਂ ਛਿੜਕ ਦਿੰਨੇ ਆ। ਲੋ ਜੀ, ਇਹਨੂੰ ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ ਡਰਾਈ ਕਲੀਨ ਕਰਾਂਗੇ। ਲੋ ਜੀ, ਬੇਕਿੰਗ ਸੋਡਾ ਆਪਾਂ ਨੇ ਛਿੜਕ ਲਿਆ। ਹੁਣ ਆਪਾਂ ਨੇ ਕੀ ਕਰਨਾ, ਇੱਕ ਡੱਬੂ 'ਚ ਪਾਣੀ ਲੈ ਲੈਣਾ। ਲੋ ਜੀ, ਇਹ 'ਚ ਪਾਣੀ ਲੈ ਲਿਆ, ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਈਜੀ। ਕੋਸਾ ਪਾਣੀ ਲੈਣਾ, ਇਹ ਠੰਡਾ ਨਹੀਂ ਲੈਣਾ ਹੈਗਾ। ਥੋੜਾ ਜਿਹਾ ਪਾਵਾਂਗੇ ਜੀ ਇਹ 'ਚ ਆਪਾਂ ਈਜੀ। ਲੋ ਜੀ, ਈਜੀ ਆਪਾਂ ਨੇ ਪਾ ਲਿਆ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਲੋ ਜੀ, ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਇੱਕ ਕੱਪੜਾ ਲੈ ਲੈਣਾ। ਮੇਰੇ ਲਵੇ ਫਟੀ ਹੋਈ ਬਨੈਣ ਪਈ ਸੀ, ਆਪਾਂ ਨੇ ਕੱਪੜਾ ਲੈ ਲੈਣਾ। ਇਹਨੂੰ ਪਾਣੀ ਦੇ ਵਿੱਚ ਇਦਾਂ ਨਿਚੋੜ ਕੇ ਨਾ ਸਾਰੇ ਕੰਬਲ ਉੱਤੇ ਇਹ ਆਪਾਂ ਫੇਰ ਕੇ ਤੁਹਾਨੂੰ ਦਿਖਾਉਂਦੇ ਆ। ਇਹਦੇ ਨਾਲ ਨਾਲੇ ਤਾਂ ਆਪਣਾ ਕੰਬਲ ਬਿਲਕੁਲ ਸਾਫ਼ ਹੋ ਜਾਊਗਾ, ਨਾਲੇ ਨਿਖਰ ਜਾਊਗਾ ਤੇ ਨਾਲੇ ਸਮੈਲ ਨਹੀਂ ਆਊਗੀ। ਇਦਾਂ ਕਰਕੇ ਜੀ। ਲੋ ਜੀ, ਇਦਾਂ ਆਪਾਂ ਕੱਪੜਾ ਲੈ ਲੈਣਾ ਤੇ ਸਾਰਾ ਆਪਾਂ ਕੰਬਲ ਉੱਤੇ, ਜਿੱਧਰ ਨੂੰ ਇਹਦੇ ਲੂਏ, ਇੱਧਰ ਨੂੰ ਲੂਏ ਹੁੰਦੇ ਨੇ ਇਹਦੇ, ਇੱਧਰ ਨੂੰ ਜਿੱਧਰ ਨੂੰ ਲੂਏ ਹੁੰਦੇ ਨੇ ਉਧਰਲੇ ਕੱਪੜਾ ਇੱਧਰ, ਜੇ ਇੱਧਰ ਨੂੰ ਲੂਏ ਨੇ ਤਾਂ ਕੱਪੜਾ ਆਪਾਂ ਨੇ ਇੱਦਾਂ ਇੱਦਾਂ ਕਰਕੇ ਫੇਰਨਾ, ਜੇ ਇੱਧਰ ਨੂੰ ਲੂਏ ਨੇ ਤਾਂ ਇੱਧਰ ਕਰਕੇ ਕੱਪੜਾ ਫੇਰਨਾ, ਠੀਕ ਹੈ ਜੀ। ਹੁਣ ਆਪਾਂ ਇੱਧਰ ਨੂੰ ਫੇਰਾਂਗੇ, ਇੱਧਰ ਨੂੰ ਲੂਏ ਨੇ ਨਾ ਇਹਦੇ, ਜਿਹੜੀ ਮੈਲ ਹੈ ਵਿੱਚੋਂ ਸਾਰੀ ਨਿਕਲ ਜੂਗੀ।
ਲੋ ਜੀ, ਇਦਾਂ ਕਰਕੇ ਆਪਾਂ ਸਾਰਾ ਕਲੀਨ ਕਰ ਲੈਂਦੇ ਹਾਂ। ਲੋ ਜੀ, ਸਾਰਾ ਕੰਬਲ ਆਪਾਂ ਨੇ ਡਰਾਈ ਕਲੀਨ ਕਰ ਦਿੱਤਾ, ਮਤਲਬ ਕਿ ਸਾਫ਼ ਕਰ ਦਿੱਤਾ। ਜਿਹੜੀ ਇਹਦੀ ਮੈਲ ਸੀ ਸਾਰੀ ਨਿਕਲ ਗਈ ਹੈ। ਤੁਹਾਨੂੰ ਡੱਬੂ ਦਿਖਾਣੇ, ਦੇਖੋ ਕਿੰਨਾ ਗੰਦਾ ਪਾਣੀ ਹੋ ਗਿਆ ਇਹਦਾ, ਇੰਨਾ ਜ਼ਿਆਦਾ ਮਤਲਬ ਕਿ ਇਹਦੇ ਵਿੱਚ ਰੇਤਾ ਸੀ, ਸਾਰਾ ਆਪਾਂ ਨੇ ਕੱਢ ਲਿਆ। ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਇਹ ਕੰਬਲ ਨੂੰ ਆਪਾਂ ਹੁਣ ਧੁੱਪੇ ਪਾਉਨੇ ਆ। ਧੁੱਪੇ ਇਹ ਆਪਾਂ ਦੋ ਘੰਟੇ ਰੱਖਣਾ ਤੇ ਜਿਹੜੇ ਤੇ ਕੀਟਾਣੂ ਹੋਣਗੇ ਸਾਰੇ ਮਰ ਜਾਣਗੇ ਤੇ ਆਪਣਾ ਜਿਹੜਾ ਕੰਬਲ ਹੈ ਪੂਰਾ ਵਧੀਆ ਡਰਾਈ ਕਲੀਨ ਹੋ ਗਿਆ। ਲੋ ਜੀ, ਇਹ ਸੀ ਆਪਣੀ ਅੱਜ ਦੀ
ਵੀਡੀਓ ਵਧੀਆ ਲੱਗੀ ਹੋਈ ਤਾਂ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਇਸੇ ਤਰ੍ਹਾਂ ਲੈ ਕੇ ਆਉਂਦੇ ਰਹਾਂਗੇ ਹੋਰ ਵਧੀਆ ਵਧੀਆ ਵੀਡੀਓਆਂ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ। ਘੰਟੀ ਵਾਲਾ ਬਟਨ ਦਬਾਉਣਾ ਨਾ ਭੁੱਲਣਾ, ਉਹ ਜ਼ਰੂਰ ਦਬਾਇਓ ਤੇ ਲਾਈਕ ਜ਼ਰੂਰ ਕਰਿਓ ਤੇ ਬਾਏ ਬਾਏ।